ਆਪਾਂ ਇੱਕ ਅੱਜ ਸ਼ਾਨਦਾਰ ਡਿਜ਼ਾਈਨ ਦੀ ਕੋਠੀ ਲੈ ਕੇ ਆਏ। ਬਾਈ ਨੇ ਇਹਦੇ ਕੱਲੀ ਕੱਲੀ, ਕਹਿਣ ਦਾ ਮਤਲਬ ਐਲੀਵੇਸ਼ਨ ਤੋਂ ਲਾ ਕੇ ਅੰਦਰ ਡਿਜ਼ਾਈਨਿੰਗ ਜੋ ਵੀ ਕੰਮ ਕਰਵਾਇਆ, ਕੱਲੇ ਕੱਲੇ ਤੇ ਰੀਝ ਲਾਈ ਨਾ, ਮਤਲਬ ਤੁਹਾਡਾ ਫਾਇਦਾ ਹੋਵੇ, ਕੱਲ ਨੂੰ ਤੁਸੀਂ ਆਪਣਾ ਘਰ ਬਣਾਓ ਤਾਂ ਉਹਦੇ 'ਚ ਤੁਹਾਨੂੰ ਕੁਛ ਨਾ ਕੁਛ ਫਾਇਦਾ ਹੋਵੇ, ਹਨਾ ਬਾਈ?
ਆਪਾਂ ਬਈ ਬਹੁਤ ਪਹਿਲਾਂ ਤੋਂ ਲੱਗੇ ਸੀ ਕੋਠੀ ਬਾਰੇ ਸੋਚਣ, ਜਿੱਥੇ ਆਪਾਂ ਜਾਂਦੇ ਹਰੇਕ ਥਾਂ ਤੇ ਕੋਠੀਆਂ ਦੇਖਦੇ ਲੋਕਾਂ ਦੀਆਂ, ਪਿੰਡਾਂ 'ਚ ਲੰਘਦੇ ਟੱਪਦੇ, ਵੀ ਆਪਾਂ ਇਹੀ ਚੀਜ਼ ਬਣਾਉਣੀ ਹੈ ਜਿਹੜੀ ਸਾਰਿਆਂ ਤੋਂ ਅਲੱਗ ਹੋਵੇ, ਵੀ ਜੇ ਸਦਾਬਹਾਰ, ਜਿਹਦਾ ਕਦੇ ਟ੍ਰੈਂਡ ਹੀ ਨਾ ਜਾਵੇ।
ਜੀ। ਜੀ ਬਾਈ, ਹਾਂਜੀ, ਤੇ ਸਦਾਬਹਾਰ ਰਹੇ। ਜੀ ਬਾਈ।
ਆਪਾਂ ਮੰਨ ਲਓ ਜਿੰਨੀ ਆਪਣੀ ਸਰਚ ਹੋਈ, ਦੇਖਿਆ ਬਾਹਰ ਅੰਦਰ ਆਪਣੇ ਯਾਰ ਮਿੱਤਰ ਰਿਸ਼ਤੇਦਾਰ ਹੈਗੇ ਨੇ, ਤੇ ਉਹਨਾਂ ਨੂੰ ਪੁੱਛਿਆ ਵੀ ਕਿੱਦਾਂ ਦੀ ਲੁੱਕ, ਸਾਰਿਆਂ ਨੇ ਕਹਿੰਦੇ ਵੀ ਅੱਜ ਕੱਲ੍ਹ ਤਾਂ ਬਹੁਤ ਤਰ੍ਹਾਂ ਦੀਆਂ ਕੋਠੀਆਂ ਚੱਲ ਰਹੀਆਂ, ਕਲਾਸਿਕ, ਟ੍ਰੈਡੀਸ਼ਨਲ, ਮਾਡਰਨ, ਪਰ ਆਪਾਂ ਸੋਚਿਆ ਵੀ ਆਪਾਂ ਤਾਂ ਉਹ ਬਣਾਉਣੀ ਜਿਹੜੀ ਅਲੱਗ ਹੋਵੇ ਸਾਰਿਆਂ ਤੋਂ।
ਜੀ ਜੀ, ਠੀਕ ਹੈ ਬਾਈ।
ਹੁਣ ਇਹ ਆਪਣੀ ਫਾਰਮ ਹਾਊਸ ਟਾਈਪ ਲੁੱਕ ਹੈ, ਜਿਹੇ ਜਿਹੀਆਂ ਆਪਣੀਆਂ ਬਾਹਰ ਕੋਠੀਆਂ ਬਣਦੀਆਂ ਕੈਨੇਡਾ, ਅਮਰੀਕਾ ਵਗੈਰਾ।
ਜੀ ਬਾਈ। ਸ਼ੋਰੇ ਸਲਾਬ ਦਾ ਬਾਈ ਇਹ ਦੇਖ ਹੀ ਰਹੇ ਆ। ਬਾਈ, ਇਹਦੇ ਚ ਕੀ ਕੀਤਾ ਸੀ ਆਪਾਂ ਸ਼ੋਰੇ ਸਲਾਬ ਵਾਸਤੇ?
ਬਾਈ ਆਪਾਂ ਫਰਸ਼ ਮਿੱਟੀ ਦੇ ਭਰਤ ਤੋਂ ਲੈਵਲ ਤੋਂ ਲੈ ਕੇ ਸਾਰਾ ਪਲਾਸਟਰ ਕੀਤੀ ਨੀ, ਉਹਦੇ ਅੰਦਰ ਕੰਪਾਊਂਡ ਮਾਰਿਆ, ਫਿਰ ਪਲਾਸਟਰ ਕੀਤੀ, ਫਿਰ ਮਿੱਟੀ ਪਾਈ ਅੰਦਰ।
ਜੀ। ਅੱਛਾ ਜੀ, ਠੀਕ ਹੈ। ਕਿਹੜੀ ਲੱਕੜ ਲਾਈ ਹੈ ਬਾਈ?
ਗ੍ਰੀਨ ਚਾਪ ਤੇ ਸਾਗਵਾਨ ਦੋਨੇ। ਆਪਣੀ ਕੋਠੀ ਦਾ ਫਰੰਟ ਮੰਨ ਲਓ ਛਿਆਲੀ ਫੁੱਟ ਚੌੜਾ ਆ ਗਿਆ, ਚਾਲੀ ਲੰਬਾਈ ਆ ਗਈ ਇਹਦੀ।
ਜੀ ਬਾਈ। ਤੇ ਬਾਈ ਏਰੀਆ ਦੱਸ ਦਿਓ ਜੀ, ਕਿੰਨਾ ਕੁ ਬਣਦਾ, ਸਕੁਅਰ ਫੁੱਟਾਂ ਦੀ ਗੱਲ ਕਰੀਏ?
ਸਕੁਅਰ ਫੁੱਟ ਆਪਣਾ ਦੋ ਹਜ਼ਾਰ ਦੇ ਕਰੀਬ ਬਣਦਾ ਨੀਚੇ ਵਾਲਾ।
ਦੋ ਹਜ਼ਾਰ ਦੇ ਕਰੀਬ ਥੱਲੇ ਵਾਲਾ ਏਰੀਆ ਬਣਦਾ।
ਹਾਂਜੀ, ਨੀਚੇ ਨੀਚੇ ਵਾਲਾ।
ਉੱਪਰ ਵਾਲਾ ਬਾਈ?
ਉੱਪਰ ਵਾਲਾ ਆਪਣਾ ਬਾਰਾਂ ਸੌ ਦੇ ਕਰੀਬ।